ਲੱਗਦਾ ਕੁਝ ਕਰੂ ਪਾਕਿਸਤਾਨ?
ਨਹੀਂ, ਪਾਕਿਸਤਾਨ ਨਹੀਂ ਕਰੂਗਾ ਜੀ। ਪਾਕਿਸਤਾਨ ਤੇ ਦੀਦੀ ਮੌਤ ਆ ਦੀ ਤੇ ਜੇ ਕੋ ਹੋ ਵੀ ਜਾਵੇ ਤੇ। ਉਹ ਆਂਹਦੇ ਅਸੀਂ ਅੱਤਵਾਦੀਆਂ ਨੂੰ ਮਾਰਨਾ ਬਸ, ਅੱਤਵਾਦੀਆਂ ਨੂੰ ਮਾਰਨਾ ਹੀ ਮਾਰਨਾ ਸੀ। ਉਹ ਜਿੰਨਾ ਕੰਮ ਕਰਨਾ ਕਰਤਾ ਬਸ।
ਉਧਰੋਂ ਸ੍ਰੀਨਗਰ ਵੱਲੋਂ ਫਾਇਰ ਖੁੱਲਦਾ, ਦੋ ਲੜਾਈਆਂ ਦੇ ਸ੍ਰੀਨਗਰ ਵੱਲੋਂ ਖੁੱਲਦਾ ਰਿਹਾ ਫਾਇਰ, ਕੋਈ ਦੱਸਿਆ ਨਹੀਂ ਕਿਸੇ ਨੇ। ਉਦੋਂ ਪਤਾ ਲੱਗਦਾ ਵੀ ਜਦੋਂ ਵੀ ਚੱਲ ਜਾਓ ਚੱਲ ਜਾਓ ਪਿੱਛੇ ਚੱਲ ਜਾਓ, ਹਟ ਜਾਓ।
18 ਦਿਨ ਸੀਗੇ, ਉਹ 18 ਦਿਨ ਕਿਹੋ ਜਿਹੇ ਸੀਗੇ? ਘਰੇ ਰਹਿਣਾ ਵੀ ਬਹੁਤ ਔਖਾ ਲੱਗਦਾ ਹੋਣਾ,
ਹਾਂ, ਡਰ ਵੀ ਲੱਗਦਾ, ਉੱਥੇ ਗੋਲੇ ਜਾਂਦੇ ਸੀ।
ਡਰ ਵੀ ਲੱਗਦਾ ਹੋਣਾ।
ਮਾਲ ਡੰਗਰ ਜਿਹੜਾ ਅਸੀਂ ਪਿੱਛੇ ਲੈ ਗਏ, ਜੋ ਸਮਾਨ ਸਮੂਨ ਸੀ ਕੁਝ ਭੱਜ ਗਿਆ, ਕੁਝ ਅਸੀਂ ਲੈ ਗਏ, ਕੁਝ ਲੈ ਜਾਂਦਾ ਫੇਰ। ਇਸ ਕਰਕੇ ਬਹੁਤ ਖੱਜਲ ਖਰਾਬ ਹੋਇਆ।
ਉਦੋਂ ਇੱਥੇ ਲੋਕ ਛੱਡ ਕੇ ਆਪੇ ਭੱਜ ਗਏ, 65 ਲੜਾਈ ਹੋਈ ਤੇ ਮੁੜ ਕੇ 18 ਦਿਨ ਲੜਾਈ ਰਹੀ, 18 ਦਿਨ ਲੜਾਈ।
ਅੱਛਾ, 18 ਦਿਨ ਲੜਾਈ।
ਹਾਂ, ਤੇ 18 ਦਿਨਾਂ ਪਿੱਛੋਂ ਮੁੜ ਕੇ ਉੱਥੋਂ ਜਿੱਥੋਂ ਆਏ।
ਉਦੋਂ ਫਿਰ ਇਹ ਸਾਰੇ ਪਿੰਡ ਖਾਲੀ ਸੀਗੇ?
ਹਾਂ, ਖਾਲੀ ਬਿਲਕੁਲ।
ਫਿਰ ਇਹ ਸਾਰੇ ਪਿੰਡ ਕਿੱਥੇ ਚਲੇ ਗਏ? ਆਪੋ ਆਪਣੇ ਰਿਸ਼ਤੇਦਾਰਾਂ ਕੋਲ?
ਰਿਸ਼ਤੇਦਾਰਾਂ ਕੋਲ ਚਲੇ ਜਾਂਦੇ, ਫੇਰ ਉਤਰਾ ਆ ਕੇ ਫੇਰ ਵਸ ਗਏ ਆਪੋ ਆਪਣੇ ਘਰਾਂ 'ਚ।
ਪੰਜਾਬ ਦੇ ਵਿੱਚ ਜਿਸ ਹਿਸਾਬ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਭਾਰਤ ਦੇ ਵੱਲੋਂ ਕੱਲ੍ਹ ਜਿਹੜੀ ਏਅਰ ਸਟ੍ਰਾਈਕ ਕੀਤੀ ਗਈ ਹੈ ਪਾਕਿਸਤਾਨ ਦੇ ਉੱਪਰ, ਔਰ ਉਸ ਤੋਂ ਬਾਅਦ ਬੇਹੱਦ ਨਾਜ਼ੁਕ ਸਥਿਤੀਆਂ ਬਣੀਆਂ ਹੋਈਆਂ, ਖਾਸ ਤੌਰ ਤੇ ਬਾਰਡਰ ਏਰੀਆ, ਜਿੰਨਾ ਪੰਜਾਬ ਦਾ ਬਾਰਡਰ ਏਰੀਆ, ਚਾਹੇ ਉਹ ਅੰਮ੍ਰਿਤਸਰ ਦੇ ਨਾਲ ਲੱਗਦਾ, ਗੁਰਦਾਸਪੁਰ ਦੇ ਨਾਲ ਲੱਗਦਾ, ਡੇਰਾ ਬਾਬਾ ਨਾਨਕ ਦੇ ਨਾਲ ਲੱਗਦਾ, ਜਾਂ ਫਿਰ ਹੁਸੈਨੀ ਵਾਲਾ ਬਾਰਡਰ ਫਿਰੋਜ਼ਪੁਰ ਦੇ ਨਾਲ ਲੱਗਦਾ, ਤਾਂ ਉਹਨਾਂ ਏਰੀਏ ਦੇ ਵਿੱਚ ਖਾਸ ਤੌਰ ਤੇ ਸਖਤਾਈ ਵੀ ਜਿਹੜੀ ਹੈ ਕੀਤੀ ਹੋਈ ਹੈ ਔਰ ਖਾਸ ਤੌਰ ਤੇ ਅਲਰਟ ਵੀ ਜਾਰੀ ਕੀਤਾ ਹੋਇਆ। ਅਸੀਂ ਖੜ੍ਹੇ ਆਂਗੇ ਪੰਜਾਬ ਦੇ ਆਖਰੀ ਰੇਲਵੇ ਸਟੇਸ਼ਨ ਕਹਿ ਲਓ ਤੁਸੀਂ ਇਸ ਨੂੰ, ਆਖਰੀ ਰੇਲਵੇ ਲਾਈਨ ਕਹਿ ਲਓ ਇਸ ਨੂੰ, ਕਿਉਂਕਿ ਸਾਹਮਣੇ ਤੋਂ ਜੇ ਤੁਹਾਨੂੰ ਦਿਖਾਵਾਂਗੇ ਤਾਂ ਲਾਹੌਰ ਨੂੰ ਟ੍ਰੇਨ ਇੱਥੋਂ ਜਾਂਦੀ ਰਹੀ ਹੈਗੀ ਕਿਸੇ ਸਮੇਂ। ਤੁਹਾਨੂੰ ਯਾਦ ਹੋਊਗਾ ਜਿਹੜੀ ਇੱਕ ਸਮਝੌਤਾ ਐਕਸਪ੍ਰੈਸ ਸੀ, ਜਿਹਦੇ ਨਾਲ ਜਿਹੜੇ ਨੇ ਧਾਮਾਂ ਦੀ ਯਾਤਰਾ ਕਰਾਈ ਜਾਂਦੀ, ਚਾਹੇ ਜਿਹਦੇ ਵੀ ਤੁਸੀਂ ਦੇਖ ਲਓ ਕਿ ਨਨਕਾਣਾ ਸਾਹਿਬ ਜਾਇਆ ਜਾਂਦਾ ਸੀ, ਤਾਂ ਇਹ ਉਹ ਰੇਲਵੇ ਟਰੈਕ ਹੈ ਜਿੱਥੋਂ ਟ੍ਰੇਨ ਜਿਹੜੀ ਆ ਉਹ ਜਾਂਦੀ ਸੀਗੀ। ਤਾਂ ਅਸੀਂ ਪੰਜਾਬ ਦੇ ਆਖਰੀ ਪਿੰਡਾਂ ਦੇ ਵਿੱਚ ਖੜ੍ਹੇ ਹਾਂ, ਬਾਰਡਰ ਦੇ ਬਿਲਕੁਲ ਤਾਰ ਦੇ ਨਾਲ ਲੱਗਦੇ ਨੇ, ਕਿਤੋਂ 5 ਕਿਲੋਮੀਟਰ ਦਾ ਫਰਕ ਹੈ, ਕਿਤੋਂ 10 ਦਾ, ਕਿਤੋਂ 7-8 ਦਾ। ਤਾਂ ਸਾਡੇ ਨਾਲ ਉਸ ਸਮਿਆਂ ਦੇ ਬਜ਼ੁਰਗ ਵੀ ਸਾਡੇ ਨਾਲ ਨੇ ਪੁਰਾਣੇ, ਜਿਨ੍ਹਾਂ ਨੇ ਸਾਰਾ ਕੁਝ ਇਹ ਦੇਖਿਆ ਹੈਗਾ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹੀ ਰੇਲਵੇ ਟਰੈਕ ਹੈ ਜਿੱਥੇ ਸਾਹਮਣੇ ਲਾਹੌਰ ਨੂੰ ਟ੍ਰੇਨ ਕਿਸੇ ਸਮੇਂ ਜਾਂਦੀ ਰਹੀ ਹੈ, ਕਿਉਂਕਿ ਅਟਾਰੀ ਵਾਲਾ ਏਰੀਆ ਆ ਜਾਂਦਾ, ਸਾਹਮਣੇ ਲਾਹੌਰ ਸ਼ੁਰੂ ਹੋ ਜਾਂਦਾ। ਤਾਂ ਸਾਡੇ ਨਾਲ ਬਾਪੂ ਜੀ ਹੋਣੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਪਹਿਲਾਂ ਤਾਂ ਜੇ ਗੱਲ ਕਰੀਏ ਆਪਾਂ ਇਹ ਪਿੰਡ ਦੀ, ਇੱਥੋਂ ਤਾਰ ਕਿੰਨੀ ਕੁ ਦੂਰ ਹੈਗੀ?
1 ਕਿਲੋਮੀਟਰ ਦੂਰ ਹੈ।
ਕਿਲੋ
ਨਹੀਂ, ਦੋ।
ਦੋ ਹੀ ਹੋਏ।
2 km.
ਹਾਂ, ਹਾਂਜੀ।
ਅੱਛਾ, ਜਦੋਂ ਤੁਹਾਨੂੰ ਇਸ ਵਾਰ ਪਤਾ ਲੱਗਿਆ ਕਿ ਰਾਤ 1:30-2 ਵਜੇ ਕੁਛ ਹੋਇਆ, ਤੁਸੀਂ ਉਹ ਸੁਣਿਆ ਕੁਛ? ਕੋਈ ਕਹਿੰਦੇ ਨੇ ਕਿ ਅਸੀਂ ਖੜਕਾ ਸੁਣਿਆ, ਕੋਈ ਆਵਾਜ਼ ਆਈ ਮਿਜ਼ਾਈਲਾਂ ਦੀ ਜਾਂ?
ਨਾ, ਨਹੀਂ ਆਈ।
ਨਹੀਂ ਕੋਈ ਆਵਾਜ਼ ਆਈ।
ਅੱਛਾ, ਪਹਿਲਾਂ ਵੀ ਕੋਈ ਇਹੋ ਜਿਹਾ ਮਾਹੌਲ ਤੁਸੀਂ ਦੇਖਿਆ ਹੈਗਾ?
ਮਾਹੌਲ ਪਹਿਲਾਂ ਹੋਇਆ ਵਾ ਜਦੋਂ ਆ ਨੋਟਬੰਦੀ ਬਣੀ ਆ, ਉਦੋਂ ਹੀ ਆ ਹੋ ਗਿਆ ਜਦੋਂ ਆ।
ਨਹੀਂ, ਆਰਮੀ ਵਾਲਾ ਮਾਹੌਲ ਦੀ ਗੱਲ ਕਰਦੇ ਹਾਂ, ਆਰਮੀ।
ਆਰਮੀ ਵਾਲਾ ਅਸੀਂ 71 ਦਾ ਵੇਖਿਆ। ਹਾਂਜੀ।
ਉਸ ਸਮੇਂ ਕੀ ਸੀ, ਸਾਨੂੰ ਸੁਣਾਓ ਕੋਈ ਗੱਲ ਉਸ ਸਮੇਂ ਦੀ।
ਉਦੋਂ ਤਾਂ ਇਹ ਸੀ ਵੀ ਪਿੱਛੇ ਚਲੇ ਗਏ ਅਸੀਂ ਘਰ ਬਾਹਰ ਛੱਡ ਕੇ, ਬੜਾ ਮਾਹੌਲ ਖਰਾਬ ਸੀਗਾ। ਮਾਲ ਡੰਗਰ ਜਿਹੜਾ ਅਸੀਂ ਪਿੱਛੇ ਲੈ ਗਏ, ਜੋ ਸਮਾਨ ਸਮੂਨ ਸੀ ਕੁਝ ਭੱਜ ਗਿਆ, ਕੁਝ ਅਸੀਂ ਲੈ ਗਏ, ਕੁਝ ਲੈ ਜਾਂਦਾ ਫੇਰ। ਇਸ ਕਰਕੇ ਬਹੁਤ ਖੱਜਲ ਖਰਾਬ ਹੋਇਆ ਸੀ।
ਅੱਛਾ, ਇਸ ਵਾਰ ਵੀ ਖਾਲੀ ਕਰਾਇਆ ਕੋਈ ਪਿੰਡ?
ਨਹੀਂ, ਅਜੇ ਤੱਕ ਕੋਈ ਨਹੀਂ ਹੋਇਆ ਵੀ। ਕੋਈ ਆਪਣੀ ਵਾਰ ਕੋਈ ਭਾਵੇਂ ਤੁਰਿਆ ਜਾਵੇ, ਨਹੀਂ ਤੇ ਕੋਈ ਗੱਲ ਨਹੀਂ।
ਤੁਹਾਨੂੰ ਕੀ ਲੱਗਦਾ ਹੈ ਕਿ ਕੁਝ ਹੋ ਸਕਦਾ ਕੱਲ੍ਹ ਨੂੰ, ਜਾਂ ਜਿਸ ਹਿਸਾਬ ਦੇ ਨਾਲ ਰਾਤ ਹਮਲਾ ਕੀਤਾ?
ਆ ਖਬਰਾਂ ਦੇ ਨਾਲ ਤੇ ਇਹੀ ਹੁੰਦਾ ਵਾ ਵੀ ਚਲੋ ਕੋਈ ਨਾ ਕੋਈ ਹੋ ਸਕਦਾ ਵਾ, ਪਰ ਸਾਨੂੰ ਨੀ ਗਾ ਕੋਈ ਵੀ ਇੱਥੇ, ਅਸੀਂ ਆਪਣੇ ਘਰ ਬੈਠੇ ਆ।
ਕੋਈ ਡਰ ਪਿਆ ਤੁਹਾਨੂੰ?
ਨਾ ਨਾ, ਕੋਈ ਡਰ ਨਹੀਂ ਗਾ।
ਲੋਕ ਤਾਂ ਦੂਰ ਦੂਰ ਬੈਠੇ ਡਰੀ ਜਾਂਦੇ ਨੇ ਕਿ ਕੁਝ ਹੋ ਨਾ ਜਾਵੇ, ਕੁਝ ਹੋ ਨਾ, ਤੁਸੀਂ ਜਮਾਂ ਨਾਲ।
ਸਾਡੇ ਤੋਂ ਅੱਗੇ ਪਿੰਡ ਆ, ਉਹ ਅਜੇ ਬੈਠਾ ਵਾ। ਹਾਂ, ਨਿੱਕਾ ਰੋੜਾ ਅਗਲੇ ਬੰਨੇ ਆ, ਉਹ ਫੇਰ ਬੈਠੇ ਆ।
ਬਾਰਡਰ ਦੀ ਹੈ ਜੀ?
ਹਾਂ, ਬਾਰਡਰ ਦੇ ਉੱਤੇ
ਬਾਰਡਰ ਤੇ।
ਬਿਲਕੁਲ ਬਾਰਡਰ।
ਬੈਠੇ ਆ।
ਅੱਛਾ, ਜਿਵੇਂ ਪਹਿਲਾਂ ਕੋਈ ਸਾਇਰਨ ਸੁਰਨ ਉਦੋਂ ਵੀ ਵੱਜਿਆ ਸੀ ਜਦੋਂ ਕੋਈ ਜਿਵੇਂ 1971 ਦੀਆਂ ਗੱਲਾਂ ਚੱਲਦੀਆਂ ਨੇ ਉਦੋਂ?
ਨਾ ਨਾ ਨਾ, ਕੋਈ ਵੱਜਾ ਨਹੀਂ ਉਦੋਂ।
ਅੱਛਾ, ਉਦੋਂ ਕਿਹੋ ਜਿਹਾ ਮਾਹੌਲ ਸੀ ਉਦੋਂ ਪਿੰਡਾਂ ਦੇ? ਉਦੋਂ ਵੀ ਪਿੰਡ ਖਾਲੀ ਕਰਾਏ ਸੀ?
ਅਸੀਂ ਨਿੱਕੇ ਨਿੱਕੇ ਸੁੱਤੇ ਆ, ਕਦੇ ਕਿਸੇ ਠਾਇਆ ਨਹੀਂ ਉਦੋਂ ਵੀ। ਉਦੋਂ ਇੱਥੇ ਲੋਕ ਛੱਡ ਕੇ ਆਪੇ ਭੱਜ ਗਏ 65 ਲੜਾਈ 'ਚ ਵੀ। ਤੇ ਮੁੜ ਕੇ 18 ਦਿਨ ਲੜਾਈ ਰਹੀ, 18 ਦਿਨ ਲੜਾਈ।
ਦਾ ਬੰਬ ਮਾਰਦੇ ਆ
ਅੱਛਾ, 18 ਦਿਨ ਲੜਾਈ ਚੱਲੀ
ਹਾਂ, ਤੇ 18 ਦਿਨਾਂ ਪਿੱਛੋਂ ਮੁੜ ਕੇ ਉੱਥੋਂ ਜਿੱਥੋਂ ਆਏ ਆ ਗਏ ਘਰਾਂ।
ਤੇ ਉਦੋਂ ਫਿਰ ਇਹ ਸਾਰੇ ਪਿੰਡ ਖਾਲੀ ਸੀਗੇ?
ਹਾਂ, ਖਾਲੀ ਬਿਲਕੁਲ।
ਫਿਰ ਇਹ ਸਾਰੇ ਪਿੰਡ ਕਿੱਥੇ ਚਲੇ ਗਏ? ਆਪੋ ਆਪਣੇ ਰਿਸ਼ਤੇਦਾਰਾਂ ਕੋਲ?
ਆਪਣੇ ਰਿਸ਼ਤੇਦਾਰਾਂ ਕੋਲ ਚਲੇ ਜਾਂਦੇ ਆ। ਹਾਂ,
ਤੇ ਫਿਰ ਇੱਥੇ ਬਾਅਦ ਚੋਂ ਆ ਕੇ ਬਸੇ ਲੋਕ।
ਫੇਰ ਉਤਰਾ ਆ ਕੇ ਫੇਰ ਵਸ ਗਏ ਆਪੋ ਆਪਣੇ ਘਰਾਂ ਜੀ। 18 ਦਿਨੀ ਬਾਅਦ ਜਦੋਂ ਫੈਰ ਬੰਦ।
ਅੱਛਾ, ਜਦੋਂ ਉਹ 18 ਦਿਨ ਸੀਗੇ, ਉਹ 18 ਦਿਨ ਕਿਹੋ ਜਿਹੇ ਸੀਗੇ? ਘਰੇ ਰਹਿਣਾ ਵੀ ਬਹੁਤ ਔਖਾ ਲੱਗਦਾ ਹੋਣਾ,
ਘਰੇ ਬੜਾ ਔਖਾ ਸੀ। ਹਾਂ, ਡਰ ਵੀ ਲੱਗਦਾ, ਉੱਦੀ ਗੋਲੇ ਜਾਂਦੇ ਸੀਗੇ।
ਡਰ ਵੀ ਲੱਗਦਾ ਹੋਣਾ।
ਸਾਡਾ ਦਾਦਾ ਇੱਥੇ ਰਿਹਾ।
ਅੱਛਾ, ਤੁਹਾਡਾ ਦਾਦਾ
ਹਾਂ, ਉਹ ਇੱਥੇ ਰਿਹਾ, ਉਹ ਨਹੀਂ ਗਿਆ।
ਉਹ ਦੱਸਦੇ ਹੋਣਗੇ ਤੁਹਾਨੂੰ ਗੱਲਾਂ।
ਆਹ, ਉਹ ਦੱਸਦੇ ਰਹੇ। ਉਧਰ ਉਹਨੂੰ ਪੁੱਛ।
ਹਾਂਜੀ।
ਅੱਛਾ ਬਾਪੂ ਜੀ, ਤੁਸੀਂ ਦੱਸੋ ਕਿ ਜਦੋਂ ਮੰਨ ਲਓ 71 ਦੀ ਉਦੋਂ ਲੜਾਈ ਹੋਈ, ਜਿਵੇਂ ਕਹਿ ਰਹੇ ਕਿ 18 ਦਿਨ ਉਹ ਚੱਲੀ ਹਨਾ, ਤਾਂ ਉਹ 18।
ਉਦੋਂ ਅਸੀਂ ਇੱਥੇ ਆਏ ਨਹੀਂ, ਸਾਡਾ ਪਿੰਡ ਆ ਚੱਬਾ, ਅਸੀਂ ਉਦੋਂ ਆਏ ਨਹੀਂ ਇੱਥੇ।
ਅੱਛਾ ਜੀ। ਅੱਛਾ ਜੀ, ਉਦੋਂ ਸੁਣਦੇ ਹੋਵੋਗੇ ਤੁਸੀਂ ਕਹਾਣੀਆਂ ਮੰਨ ਲਓ ਬਜ਼ੁਰਗਾਂ ਤੋਂ।
ਹਾਂਜੀ। ਹਾਂਜੀ।
ਤਾਂ ਉਦੋਂ ਵੀ ਇੱਥੋਂ ਲੋਕ ਚਲੇ ਗਏ ਸੀ ਕਿ ਉਦੋਂ ਹੈਗੇ ਸੀ?
ਚਲੇ ਗਏ ਸੀ, ਕੋਈ ਵਿਰਲਾ ਵਿਰਲਾ ਰਿਹਾ ਸੀ ਇੱਥੇ, ਬਾਕੀ ਚਲੇ ਗਏ ਸੀ।
ਹੂੰ ਹੂੰ ਹੂੰ
ਹਾਂਜੀ। ਅਸੀਂ ਆਏ ਨਹੀਂ ਉਦੋਂ ਇੱਥੇ, ਅਸੀਂ ਪੈਲੀ ਮਗਰੋਂ ਪਿੱਛੋਂ ਚੱਬਿਓਂ ਆਏ ਆ ਤੇ ਮੁੜ ਕੇ ਇੱਥੇ ਪੈਲੀ ਲਈ।
ਇਹਨਾਂ ਦੇ ਨਾਨਕੇ ਆ ਇੱਥੇ।
ਅੱਛਾ ਜੀ।
ਹਾਂਜੀ।
ਤੇ ਆਰਮੀ ਨੇ ਹੁਣ ਕੁਛ ਆ ਕੇ ਤੁਹਾਨੂੰ ਕਿਹਾ, ਪਿੰਡਾਂ 'ਚ ਕੋਈ ਅਨਾਉਂਸਮੈਂਟ ਵਗੈਰਾ ਕੀਤੀ?
ਨਾ ਨਾ ਨਾ, ਕਿਸੇ ਨੇ ਕੋਈ ਕਿਹਾ ਅਜੇ ਤੱਕ,
ਨਾ ਨਾ, ਕੋਈ ਨਹੀਂ।
ਹਾਂਜੀ।
ਅਜੇ ਤੱਕ ਨਹੀਂ ਕਿਸੇ ਕੋਈ ਕਿਹਾ, ਬਿਲਕੁਲ ਨਹੀਂ ਕਿਸੇ ਕਿਹਾ।
ਅੱਛਾ, ਜਵਾਕ ਤਾਂ ਪੁੱਛਦੇ ਹੋਣਗੇ ਵੀ ਜਿਵੇਂ ਬਾਰਡਰ ਦੇ ਨਾਲ ਬੈਠੇ ਆ, ਕੁਛ ਹੋ ਜੇ।
ਜਵਾਕ ਤੇ ਉਹ ਆਖਣ ਦੇ ਹਾਰਨ ਵੱਜਣੇ ਆ, ਕੀ ਉਹਨੂੰ ਆਂਦੇ ਜੇ ਤੁਸੀਂ?
ਸਾਇਰਨ।
ਆਹੋ, ਉਹ ਆਂਦੇ ਵੱਜਣੇ ਆ। ਇਹ ਹਾਲੇ ਤੱਕ ਤੇ ਕੋਈ ਵੱਜਾ ਨਹੀਂ, ਆਂਦੇ 4 ਵਜੇ ਵੱਜਣਾ, ਮੈਂ ਹੁਣ 5 ਹੀ ਵੱਜ ਗਏ।
10:30 ਬਲੈਕ ਆਊਟ ਹੋਣਾ।
ਆਹੋ, ਤੇ ਕੁਝ ਨਹੀਂ ਹੋਣਾ, ਕੱਖ ਨਹੀਂ ਹੋਣਾ। ਤੁਸੀਂ ਵੀ ਇੱਥੇ, ਅਸੀਂ ਵੀ ਇੱਥੇ ਹੀ ਆ। ਕੋਈ ਲੜਾਈ ਨਹੀਂ ਲੱਗਣੀ, ਬਾਹਰ ਦੇ ਸਮਾਨਾਂ ਦੇਣ ਡਏ ਨੇ, ਕੋਈ ਗੱਲ ਨਹੀਂ, ਕੋਈ ਬਾਹਰ ਉਹ ਆਂਦੇ ਅਸੀਂ ਅੱਤਵਾਦੀਆਂ ਨੂੰ ਮਾਰਨਾ ਬਸ, ਅੱਤਵਾਦੀਆਂ ਨੂੰ ਮਾਰਨਾ ਹੀ ਮਾਰਨਾ ਸੀ। ਉਹ ਜਿੰਨਾ ਕੰਮ ਕਰਨਾ ਕਰਤਾ ਬਸ। ਇਹ ਜੋ ਕੋਈ ਵਾਧਾ ਕਰੂ ਪਾਕਿਸਤਾਨ ਤੇ ਫੇਰ ਕਰਾਂਗੇ।
ਲੱਗਦਾ ਕੁਛ ਕਰੂ ਪਾਕਿਸਤਾਨ?
ਨਹੀਂ, ਪਾਕਿਸਤਾਨ ਨਹੀਂ ਕਰੂ ਕੋਈ। ਪਾਕਿਸਤਾਨ ਤੇ ਦੀਦੀ ਮੌਤ ਆ ਦੀ ਤੇ ਜੇ ਕੋਈ ਹੋ ਵੀ ਜਾਵੇ ਤੇ ਮੌਕਾ।
ਜੇ ਕਰਤਾ ਫੇਰ ਤਾਂ, ਕਿਉਂਕਿ ਆਰਮੀ ਉਹਨਾਂ ਦਾ ਬੁਰਾ ਹਾਲ ਆ ਪਾਕਿਸਤਾਨ ਦਾ, ਭੁੱਖੇ ਮਰ ਉੱਥੇ ਤਾਂ।
ਬਸ ਬਸ, ਸਾਡੀ ਆਰਮੀ ਲੱਗੀ ਆ ਤੇ ਹਾਂ ਬਿਲਕੁਲ।
ਕਿਉਂਕਿ ਉਸ ਨੂੰ ਤਾਂ ਵੈਸੇ ਵੀ ਆਦਤ ਪੈ ਗਈ ਹੋਊਗੀ, ਬਾਰਡਰ ਏਰੀਆ, ਆਰਮੀ ਵੈਸੇ ਵੀ 50 km ਦੇ ਏਰੀਆ 'ਚ ਰਹਿੰਦੀ ਆ ਹੁਣ ਤਾਂ।
ਹਾਂਜੀ ਹਾਂਜੀ, 50 ਕਿੱਥੇ, ਇੱਥੋਂ 7-8 ਕਿਲੋਮੀਟਰ ਤੇ ਹੀ ਰਹਿੰਦੀ ਆਰਮੀ ਬੜੀ ਜ਼ਿਆਦਾ ਤੇ।
ਅੱਛਾ, ਜਦੋਂ ਉਸ ਸਮੇਂ ਜਦੋਂ 71 ਦੀਆਂ ਗੱਲਾਂ ਨੇ, ਤਾਂ ਉਦੋਂ ਜਿਹੜੀ ਲੜਾਈ ਚੱਲੀ 18 ਦਿਨ ਤੁਸੀਂ ਕਹਿੰਦੇ ਹੋ ਲੜਾਈ ਚੱਲੀ, ਤਾਂ 65 ਦੇ ਵਿੱਚ ਚਲੋ ਤੁਸੀਂ ਜਿਹੜੀ ਕਹਿ ਰਹੇ ਹੋ ਕਿ 18 ਦੇ ਲੜਾਈ ਚੱਲੀ, ਤਾਂ ਉਦੋਂ ਫਿਰ ਇੱਥੋਂ ਜਿਹੜੇ ਘਰ ਕੁਰਸੀ ਉਹ ਸਾਰੇ ਢਹਿ ਢੇਰੀ ਹੋ ਗਏ ਸੀਗੇ?
ਉਹ ਤਾਂ 65 ਵਾਲੀ ਗੱਲ ਆ। ਹਾਂਜੀ ਹਾਂਜੀ। ਨਾ ਢੱਠੇ ਨਹੀਂ, ਕੋਈ ਘਰ ਨਹੀਂ ਢੱਠਾ ਕਿਸੇ ਦਾ, ਕੁਛ ਨਹੀਂ ਆਵੇ। ਲੜਾਈ ਵੀ ਦੋਵੇਂ ਲੜੀਆਂ ਨੇ।
ਕੋਈ ਦੱਸ ਕੇ ਨਹੀਂ ਲੜੀ ਕੋਈ ਲੜਾਈ, ਆਪਣੇ ਆਪ ਲੜਾਈ ਲੱਗ ਗਈ ਆ। ਇਸ ਤਰ੍ਹਾਂ ਜਿਹੜਾ ਟਾਈਮ ਰੱਖ ਰੱਖ ਕੇ ਲੜਾਈ ਨਹੀਂ ਕੋਈ ਲੱਗੀ ਉਧਰ।
ਅੱਛਾ, ਹੁਣ ਕਿਵੇਂ ਦੇਖਦੇ ਹੋ ਬਾਈ ਫਿਰ?
ਹਾਂ, ਇਸ ਤਰ੍ਹਾਂ ਜਦੋਂ ਟਾਈਮ ਉਧਰੋਂ ਸ੍ਰੀਨਗਰ ਵੱਲੋਂ ਫਾਇਰ ਖੁੱਲਦਾ, ਦੋ ਲੜਾਈਆਂ ਦੇ ਸ੍ਰੀਨਗਰ ਵੱਲੋਂ ਖੁੱਲਦਾ ਰਿਹਾ ਫਾਇਰ, ਕੋਈ ਦੱਸਿਆ ਨਹੀਂ ਕਿਸੇ ਨੇ। ਉਦੋਂ ਪਤਾ ਲੱਗਦਾ ਵੀ ਜਦੋਂ ਵੀ ਚਲ ਜਾਓ ਚਲ ਜਾਓ ਪਿੱਛੇ ਚਲ ਜਾਓ, ਹਟ ਜਾਓ ਹਟ ਜਾਓ, ਜਦੋਂ ਫੌਜ ਆ ਜਾਂਦੀ ਹੈ। ਤੈਂ ਕਹਿੰਦੇ ਲੜਾਈ ਲੱਗੇ ਨਾ, ਸਾਡਾ ਬਾਰਡਰ ਏਰੀਆ, ਬਾਰਡਰ ਚੱਲੇ, ਆਪਣੇ ਰੋਜੀ ਰੋਟੀ ਕਮਾਉਣ ਤੇ ਖਾਣ ਕੁੱਲੀ ਜਿੰਨੇ ਜਿਹੜਾ ਗੁਜ਼ਾਰਾ ਤੇ ਬਾਰਡਰ ਤੇ ਸਿਰ ਤੇ।
ਨਹੀਂ, ਹੁਣ ਡਰ ਤਾਂ ਨਹੀਂ ਲੱਗਦਾ ਹੁਣ, ਕਿਉਂ
ਨਹੀਂ ਨਹੀਂ, ਡਰ ਕੋਈ ਨਹੀਂ
ਡਰ ਨਹੀਂ ਲੱਗਦਾ,
ਬਾਰਡਰ ਤੇ ਬੈਠੇ ਹੋ?
ਹੈ, ਡਰ ਨਹੀਂ ਸਾਨੂੰ।
ਡਰ ਇਹੋ ਵੀ 1433 ਕੁੱਲੀ ਸੀ, ਉਹ ਬੇਸਹਾਰਾ ਹੋਏ ਆ। ਕੋਈ ਰੋਟੀ ਕਮਾਉਂਦੇ ਸੀ, ਬੱਚੇ ਖਾਂਦੇ ਸੀ, ਡਰਾਈਵਰ ਗੱਡੀਆਂ ਲੋਡ ਕਰਦੇ ਸੀ, ਅਨਲੋਡ ਕਰਦੇ ਸੀ, ਡਰਾਈਵਰਾਂ ਦੇ ਬੱਚੇ ਵੀ ਇਸ ਵੇਲੇ ਤੰਗ ਆ।
ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਜਿਹੜੇ ਬਾਰਡਰ ਦੇ ਨੇੜੇ ਰਹਿੰਦੇ ਨੇ ਪਿੰਡਾਂ ਦੇ ਵਿੱਚ, ਕਿਉਂਕਿ ਲੋਕ ਕਈ ਖਬਰਾਂ ਆ ਰਹੀਆਂ, ਜਿਵੇਂ ਫਿਰੋਜ਼ਪੁਰ ਤੋਂ ਖਾਸ ਤੌਰ ਤੇ ਲੋਕ ਪਿੰਡਾਂ ਦੇ ਪਿੰਡ ਛੱਡ ਕੇ ਜਾ ਰਹੇ ਆ, ਆਪਣਾ ਘਰ ਛੱਡ ਕੇ ਜਾ ਰਹੇ ਆ। ਪਰ ਉਹੀ ਗੱਲ ਹੈ ਕਿ ਅਫਵਾਹਾਂ ਤੇ ਯਕੀਨ ਨਾ ਕਰੋ, ਐਵੇਂ ਘਬਰਾਹਟ ਦੇ ਵਿੱਚ ਨਾ ਆਓ। ਹਜੇ ਤੱਕ ਕੁਛ ਜਿਹੜਾ ਅਜਿਹਾ ਮਾਹੌਲ ਨਹੀਂ ਬਣਿਆ ਔਰ ਤੁਹਾਨੂੰ ਲਗਾਤਾਰ ਅਸੀਂ ਰਿਪੋਰਟਿੰਗ ਗਰਾਊਂਡ ਜ਼ੀਰੋ ਤੋਂ ਲੈ ਕੇ ਆਉਂਦੇ ਰਹਾਂਗੇ। ਦੇਖਦੇ ਰਹੋ ਤੁਸੀਂ pro Punjab TV. Camera person Davinder ਨਾਲ ਮਨਦੀਪ ਜੋਤ।